ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778।
ਹੋਰ ਹੈਗਾ।
ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਬਾਈ ਦਾ ਪਿੰਡ ਬਾਘਾ ਪੁਰਾਣਾ ਭਗਤਾ ਰੋਡ ਤੇ ਰਹਿ ਜਾਂਦਾ, ਨੇੜੇ ਤੇ ਪਿੰਡ ਥਰਾਜ ਰਹਿ ਜਾਂਦਾ। ਭਗਤਾ ਬਾਈ ਤੋਂ 5 ਕਿਲੋਮੀਟਰ ਅੱਗੇ ਆ ਜੀ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਲਕੀਤ ਸਿੰਘ, ਪਿੰਡ ਢਿੱਲਵਾਂ ਵਾਲਾ,
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ।
ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ, ਕਾਲੀ ਗਾਂ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹ ਜੀ 2 ਕੁ ਮਹੀਨੇ ਵੈੜ ਨੂੰ ਸੂਈ ਨੂੰ ਹੋ ਗਏ।
ਠੀਕ ਆ ਜੀ।
12 ਕੁ ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
12 ਕਿਲੋ ਤਿਆਰ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ
ਹਾਂ ਹਾਂ ਹਾਂ, ਜਿਵੇਂ ਮਰਜ਼ੀ ਕਰ ਲੈ, ਦੋ ਟਾਈਮ ਕਰ ਲੈ, ਤਿੰਨ ਕਰ ਲੈ, ਕੋਈ ਚੱਕਰ ਹੀ ਨਹੀਂ ਗਾ।
ਤੇ ਬੱਚਾ ਬਾਈ?
ਬੱਚਾ ਇਹਦਾ ਮਰ ਗਿਆ ਸੀ ਜੀ।
ਠੀਕ ਆ ਜੀ। ਤੇ ਬਾਈ ਥਣਾ ਥੁਣਾ ਦੀ ਓਕੇ, ਕੋਈ ਪੂਰ ਛਿੱਟਾ?
ਹਾਂ, ਥਣਾ ਥੁਣਾ ਦੀ ਓਕੇ, ਪੂਰ ਛਿੱਟਾ ਕੁਛ ਨਹੀਂ ਗਾ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਹਾਂ, ਇਹ ਦੂਜਾ ਸੂਆ ਜੀ।
ਕਿੰਨਵੇਂ ਸੂਏ ਸੂਈ ਆ ਜੀ ਇਹ? ਠੀਕ ਆ, ਦੂਜੇ ਸੂਏ ਸੂਈ ਆ। ਬਾਈ ਦੱਸਦਾ 2 ਕੁ ਮਹੀਨੇ ਹੋ ਗਏ ਸੂਈ ਨੂੰ, 12 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਈ ਕਹਿੰਦਾ ਆ ਕੇ ਤਸੱਲੀ ਕਰ ਲਿਓ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ ਤੇ ਚਾਹੇ 6 ਟਾਈਮ ਚਵਾਈ ਕਰ ਲਿਓ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਲਿਆ ਵੀਰ ਵਾਪਸ। ਬਾਕੀ ਕ੍ਰੋਸ ਬਰੀਡ ਦੀ, ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ। ਥਣਾਂ ਦੇ ਸਾਈਜ਼ ਸੋਹਣੇ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤੇ ਬਾਈ ਸੀਲ ਸਾਊ ਪੂਰੀ ਹੈ ਜੀ?
ਹਾਂ ਜੀ ਹਾਂ, ਕੋਈ ਚੱਕਰ ਹੀ ਨਹੀਂ ਗਾ।
ਪੂਰੀ ਸੀਲ ਸਾਊ ਆ ਬਾਈ ਕਹਿੰਦਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਸੋਹਣੇ ਆ, ਦੇਖ ਸਕਦੇ ਹੋ ਐਨ ਵਿੱਥੀ ਤੇ ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ।
ਮਾਰ ਦਿੱਤਾ। ਹਾਂ, ਇਹਦਾ ਜੀ 26,000 ਹੈ।
ਕੀ ਮੁੱਲ ਆ ਬਾਈ ਇਹਦਾ? ਮਾਨਤਾਨ ਹੋ ਜਾਊਗਾ ਜੀ?
ਹਾਂ, ਕਰ ਦਾਂਗੇ ਮਾਣ ਤਾਣ।
ਠੀਕ ਹੈ ਜੀ।
ਤੇ
26,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਜੀ 1.5 ਕੁ ਮਹੀਨਾ ਸੂਈ ਨੂੰ ਹੋ ਗਿਆ।
ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਤੀਜਾ ਸੂਆ ਸੂਈ ਵੀ ਆ।
ਠੀਕ ਆ ਜੀ। ਕਿੰਨਾ ਦੁੱਧ ਤਿਆਰ ਆ ਇਸ ਵਕਤ ਜੀ?
ਦੁੱਧ ਇਹਦੇ ਕੋਲੇ 16-17 ਕਿਲੋ ਹਾਜ਼ਰ ਆ ਹੁਣ।
ਨੈਟ ਤਿਆਰ ਆ।
ਹਾਂ, ਆਪਾਂ ਦੋ ਟਾਈਮ ਚੋਵੇ, ਚਾਰ ਚੋਵੇ, ਕੋਈ ਚੱਕਰ ਨਹੀਂ ਗਾ।
ਠੀਕ ਆ ਜੀ। ਤੇ ਬਾਈ ਥਣਾ ਥੁਣਾ ਦੀ ਚਵਾਈ ਦੀ?
ਜਮਾ ਓਕੇ ਆ ਪੂਰੀ ਸੀਲ।
ਠੀਕ ਆ ਜੀ।
ਹਾਂ
ਬਾਈ ਕਹਿੰਦਾ ਤੀਜੇ ਸੂਏ ਸੂਈ ਆ, 1.5 ਕੁ ਮਹੀਨਾ ਹੋ ਗਿਆ ਸੂਈ ਨੂੰ, 16 ਤੋਂ 17 ਕਿਲੋ ਨੈਟ ਤਿਆਰ ਆ। ਬਾਈ ਕਹਿੰਦਾ ਤਸੱਲੀ ਤੁਸੀਂ ਆਪ ਕਰਨੀ ਹੈ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ। ਲਿਆ ਵੀਰ ਵਾਪਸ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਨੇੜੇ ਤੋਂ ਚੈੱਕ ਕਰਾ ਦਿੰਨਾ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਦੀ ਚੰਗੀ ਹੈ ਜੀ। ਬੱਚਾ ਇਹਦਾ ਵੀ ਐਕਸਪਾਇਰੀ ਹੋ ਗਿਆ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂ ਜੀ ਹਾਂ,
ਤੇ ਇਹਦਾ ਕੀ ਮੁੱਲ ਆ ਬਾਈ?
ਇਹਦਾ ਜੀ 32,000 ਹੈ।
ਮਾਨਤਾਨ ਹੋ ਜੂ?
ਹਾਂ ਹਾਂ,
32,000 ਰੁਪਿਆ ਬਾਈ ਮੁੱਲ ਕਰਦੇ ਆ ਤੇ ਸੀਲ ਸਾਊ ਕਰ।
ਸੀਲ ਠੰਡੀ ਬਹੁਤ ਆ।
ਸੀਲ ਸਾਊ ਕਰਮ ਵਾਲੀ ਪੂਰੀ ਆ, ਬਾਈ ਕਹਿੰਦਾ ਆ ਕੇ ਤਸੱਲੀ ਕਰ ਲਿਓ। ਬਾਕੀ ਥਣ ਥੁਣ ਚੰਗਾ ਲੱਗਿਆ, ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ, ਤਸੱਲੀ ਤੁਸੀਂ ਆਪ ਕਰਨੀ ਆ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਜਿਹੜੇ ਮੁੱਲ ਕੀਤੇ ਗਏ ਆ ਕੋਈ ਫਿਕਸ ਨਹੀਂ, ਜਿਹੜਾ ਵੀਰ ਚੱਲ ਕੇ ਆਊਗਾ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।